ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਉਸਤਿਵਾਰ ਦੇ ਦਰਸ਼ਨ ਕਰ ਰਹੇ ਜਿੱਥੇ 13 ਪੂਨ ਮਾਹ ਗੁਜਰੀ ਜੀ ਨੇ ਲਾਲਾਂ ਨੂੰ ਤੋੜਿਆ ਇਹ ਆਖਰੀ ਮਿਲਣੀ ਸੀ ਠੰਡੇ ਬੁਰਜ ਦੇ ਅੰਦਰ ਇਹ ਆਖਰੀ ਗਲਵਕੜੀ ਸੀ ਸਰੀਰ ਕਰਕੇ ਜ਼ੁਲਮੋ ਸਤਮ ਦੀ ਇੰਤਿਹਾਹ ਹੋਈ ਇਸ ਧਰਤੀ ਤੇ ਸਹਿਬਜ਼ਾਦਿਆਂ ਦੇ ਅੱਗੇ ਸ਼ਰਤ ਰੱਖੀ ਗਈ ਜ਼ਿੰਦਗੀ ਦਾ ਮੌਤ ਜੇ ਜ਼ਿੰਦਗੀ ਚਾਹੁੰਦੇ ਹੋ ਦੇ ਗੁਲਾਮਾਂ ਵਾਂਗੂ ਸਿਰ ਝੁਕਾ ਕੇ ਸਿੱਖੀ ਤਿਆਗ ਕੇ ਸਵੈ ਮਾਨ ਤੇ ਗੌਰਵ ਛੱਡ ਕੇ ਜੂਨਾ ਪਏਗਾ ਸਹਿਬਜ਼ਾਦਿਆਂ ਨੇ ਸਿਰੜ ਤੇ ਸਦਕ ਨਹੀਂ ਹਾਰਿਆ ਸੀਸ ਦਿਆ ਪਰ ਸਿਰ ਨਾ ਦਿਆ ਦੇ ਬਾਤਾਂ ਦੇ ਪਹਿਰਾ ਦਿੰਦਿਆਂ ਦਾਦੇ ਦੇ ਪੂਰਨਿਆਂ ਤੇ ਚਲਦੇ ਆਂ ਇਸੀ ਦੀਵਾਰ ਇਸੀ ਬੁਨਿਆਦ ਵਾਲੀ ਜਗ੍ਹਾ ਤੇ ਖੜੇ ਹੋ ਕੇ ਇਹ ਧਰਤੀ ਉੱਤੇ ਉਹ ਨੀ ਉਸਰਦੀ ਐ ਜਿਹੜੀ ਨੀ ਸਹਿਬਜ਼ਾਦਿਆਂ ਨੂੰ ਆਪਣੀ ਅਗੋਸ਼ ਵਿੱਚ ਲੈਂਦੀ ਐ ਥੋੜੀ ਤੱਕ ਇਂਟੇ ਚੁੰਦੀ ਮੂੰਹ ਤੱਕ ਆ ਗਈ ਬੀਨੀ ਕੋ ਢਾਂਪਤੇ ਹੀ ਅੱਖੋਂ ਪੇ ਛਾ ਗਈ ਹਰ ਤਾਂਤ ਸੀ ਜਬੀ ਕੋ ਘਹਿਣ ਸਾ ਲਗਾ ਗਈ ਇਸ ਕੇ ਬਾਦ ਜੋਗੀ ਜੀ ਹੋਈ ਬਸ ਥੋੜੀ ਦੇਰ थी ਇਹ ਬਸਤੀ ਸਰਹੰਦ ਸ਼ਹਿਰ ਕੀ ਇਂਟੋਂ ਕਾ ਡੇਰ ਸੀ ਸਾਹ ਰੁਕੇ ਦਿਲ ਲਰ ਜੁੱਠੇ ਫੇਫਰੇ ਕੰਬੁੱਠੇ ਖੂਨ ਦਾ ਦੌਰਾ ਰੁਕ ਗਿਆ ਜਬ ਦਿਵਾਰੇ ਦਬਾਓ ਸੇ ਹਬ ਸੇ ਦਮ ਹੁਆ ਦੌਰਾਨੇ ਖੂਨ ਰੁਕਨੇ ਲੱਗਾ ਔਰ ਸਾਹਸ ਕਮ ਹੁਆ ਬੋਲੇ ਤਬ ਦੋਨੋ ਬਾਜ਼ਾਹਰ ਸਿਤਮ ਹੁਆ ਬਾਤਨ ਪੰਥ ਤੇ ਖੁਦਾ ਦਾ ਕਰਮ ਹੁਆ ਸਹਿਬਜ਼ਾਦੇ ਕਹਿਣ ਲੱਗੇ ਸਾਡੇ ਤੇ ਜਿੰਨਾ ਜ਼ੁਲਮ ਹੋਏਗਾ ਉੰਨਾ ਪੰਥ ਦੀ ਝੋਲੀ 'ਚ ਖੁਸ਼ੀਆਂ ਪਹਿਣਗੀਆਂ ਇਹ ਕੌਮ ਦੀ ਨਹੀਂ ਉਸਰੀ ਨੀਹਾਂ ਪੱਕੀਆਂ ਕੀਤੀਆਂ ਸਿਰੜ ਦੇ ਨਾਲ ਸਿਦਕ ਦੇ ਨਾਲ ਸਹਿਬਜ਼ਾਦਿਆਂ ਦੀ ਬੇਹੋਸ਼ੀ ਤੋਂ ਬਾਅਦ ਫਿਰ ਇਸ ਦੀਵਾਰ ਵਿੱਚੋਂ ਕੱਢਿਆ ਗਿਆ ਕੋਸ਼ ਵਿੱਚ ਲਿਆ ਕੇ ਫਿਰ ਉਹਨਾਂ ਅੱਗੇ ਇਹ ਸ਼ਰਤ ਰੱਖੀ ਗਈ ਅਜੇ ਵੀ ਜ਼ਿੰਦਗੀ ਦੀ ਵਿਖਿਆ ਮੰਗ ਲਵੋ ਸਿੱਖੀ ਤਿਆਗ ਦੋ ਦਿਨ ਕਬੂਲ ਕਰੋ ਆਪਣੇ ਇਮਾਨ ਨੂੰ ਧਰਮ ਨੂੰ ਤਿਆਗੋ ਗੁਰੂ ਲਾਲਾ ਨੇ ਸਦਕ ਨਾਲ ਜਵਾਬ ਦਿੱਤਾ ਸੀ ਅਸੀਂ ਉਸ ਦਾਦੇ ਦੇ ਪੋਤੇ ਹਾਂ ਜਿਨ੍ਹਾਂ ਨੇ ਸੀਸ ਦਿਆ ਪਰ ਸਿਰਣ ਨਾ ਦਿਆ ਇਸ ਦੀਵਾਰ ਦੇ ਸਾਹਮਣੇ ਖੜਾ ਹੈ ਇਤਿਹਾਸ ਕਹਿੰਦਾ ਉਸ ਜਗ੍ਹਾ ਦੇ ਉੱਤੇ ਰੱਖ ਕੇ ਗਰਦਨਾਂ ਦੇ ਉੱਤੇ ਸ਼ੁਰੇ ਚੱਲਦੇ ਆ ਹੌਲੀ-ਹੌਲੀ ਜਿੰਨ ਜੀਵਾ ਕਰਨਾ ਕਹਿੰਦੇ ਆ ਸਾਹ ਰਗਾਂ ਕੱਟੀਆਂ ਗਈਆਂ ਪਰਲ-ਪਰਲ ਖੂਨ ਵਹਿੰਦਾ ਹੈ ਹੌਲੀ-ਹੌਲੀ ਦਮ ਟੁੱਟਦਾ ਹੈ ਬਾਬਾ ਜੋਰਾਵਰ ਸਿੰਘ ਜੀ ਦਾ ਸਰੀਰ ਜਲਦੀ ਸ਼ਾਂਤ ਹੋ ਗਿਆ ਔਰ ਜ਼ਿਕਰ ਆਉਂਦਾ ਇਤਿਹਾਸ ਵਿੱਚ ਬਾਬਾ ਜੋਰਾਵਰ ਸਿੰਘ ਜੀ ਕੇ ਪ੍ਰਾਨ ਖੰਡੇ ਸੇ ਵੇਗ ਛੁੱਟ ਗਏ ਫਤਿਹ ਸਿੰਘ ਆਦ ਘੜੀ ਚਰਨ ਮਾਰਤ ਬਹੇ ਸਾਢੇ 12 ਮਿੰਟ ਬਾਬਾ ਫਤਿਹ ਸਿੰਘ ਦਾ ਸਰੀਰ ਇਸੇ ਸਥਾਨ ਤੇ ਥਿਲਦਾਰਿਆ ਫਿਰ ਹੌਲੀ-ਹੌਲੀ ਪ੍ਰਾਨ ਨਿਕਲਦੇ ਆ ਤੇ ਸ਼ਾਂਤ ਹੁੰਦਾ ਪਰ ਇੱਕ ਸਨੇਹਾ ਇਸ ਧਰਤੀ ਨੇ ਸਦਾ ਦਿੱਤਾ ਜੋ ਗੁਰੂ ਲਾਲਾ ਨੇ ਪੰਥ ਦੇ ਨਾਮ ਆਖਿਆ ਸੀ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ ਸਿੱਖੀ ਕੀ ਨੀਮ ਸਰੋਂ ਪੇ ਉਠਾ ਚੱਲੇ ਸਿੰਘੋਂ ਕੀ ਸਲਤਨਤ ਦਾ ਪੌਦਾ ਲਗਾ ਚੱਲੇ ਗੱਦੀ ਸੇ ਤਖਤ ਬਾ ਸਭ ਕੌਮ ਪਾਏਗੀ ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ ਉਹਨਾਂ ਨੇ ਸਾਨੂੰ ਇੱਕ ਨਿਸ਼ਾਨਾ ਦਿੱਤਾ ਕਿ ਆਖਰੀ ਸਾਹਾਂ ਤੱਕ ਜ਼ੁਲਮ ਵਿਰੋਧ ਯੋਜਨਾ ਤੇ ਫਿਰ ਨਤੀਜੇ ਨਿਕਲਦੇ ਆ ਕਿ ਇਸ ਧਰਤੀ ਉੱਤੇ ਜਿੱਥੇ ਗੁਰੂ ਲਾਲਾਂ ਦਾ ਖੂਨ ਦੁੱਲਿਆ ਸੀ ਉੱਥੇ ਖਾਲਸਾ ਰਾਜ ਦੇ ਨਿਸ਼ਾਨ ਸੱਭ ਝੁਲਦੇ ਆ ਇਹ ਧਰਤੀ ਖਾਲਸਾ ਪੰਥ ਤੁਹਾਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਹੈ ਆਓ ਆਪਣੇ ਘਰਾਂ ਚ ਸਿੱਖੀ ਸੰਭਾਲੋ ਇਹੀ ਬਾਰ-ਬਾਰ ਜੋਰ ਹੈ ਕਿ ਹਰ ਘਰ ਦੇ ਅੰਦਰ ਤੁਹਾਡੀਆਂ ਸੁਰਕਾਂ ਦੇ ਅੰਦਰ ਇਹ ਦੀਵਾਰ ਦੀ ਯਾਦ ਹੋਵੇ ਸਹਿਬਜ਼ਾਦਿਆਂ ਦੀ ਕਰਨੀ ਵਸੇ ਅੱਜ ਜਿਸ ਤਰ੍ਹਾਂ ਪੰਜਾਬ ਦੀ ਧਰਤੀ ਨੂੰ ਨਸ਼ਿਆਂ ਦੇ ਸਮੁੰਦਰ ਚ ਡੋਬਿਆ ਜਾ ਰਿਹਾ ਲੰਬੂ ਲੱਗੇ ਪਏ ਨੇ ਸਾਡੀ ਜਵਾਨੀ ਬਚ ਸਕੇ ਅਸੀਂ ਆਪਣਾ ਰੁੱਖ ਸਾਹਿਬਜ਼ਾਦਿਆਂ ਦੀ ਅਸੀਂ ਗੈਰਤਮੰਦ ਧਰਤੀ ਵੱਲ ਕਰੀਏ ਸਾਡੇ ਅੰਦਰ ਧਰਮ ਦਾ ਰੰਗ ਚੜੇ ਬਾਰ ਬਾਰ ਤੁਕਾਰ ਕੇ ਤੁਹਾਡੀਆਂ ਰੂਹਾਂ ਨੂੰ ਆਵਾਜ਼ਾਂ ਮਾਰਦੀ ਹੈ ਤੁਹਾਡੀ ਸੁਰਤ ਨੂੰ ਜਗਾਉਂਦੀ ਹੈ ਇਹ ਦੀਵਾਰ ਸਰਹੰਦ ਦੀ ਦੀਵਾਰ ਕੌਮ ਦੀਆਂ ਨੀਹਾਂ ਦੀ ਪੁਕਾਰ ਹੈ ਕੌਮ ਦੀਆਂ ਨੀਹਾਂ ਦੀ ਮਜ਼ਬੂਤੀ ਹੈ ਆਓ ਖਾਲਸਾ ਪੰਥ ਜੀ ਆਪਣੀ ਵਿਰਾਸਤ ਨਾਲ ਜੁੜੀਏ ਆਪਣੇ ਭਵੇਖ ਨੂੰ ਸਵਾਰਨ ਦਾ ਯਤਨ ਕਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ